ਗੁਰਦਾਸਪੁਰ ਵਿਖੇ ਗਿਆਰਾਂ ਸਤੰਬਰ ਨਗਰ ਕੌਂਸਲ ਕਰਮਚਾਰੀਆਂ ਦਾ ਤਿੰਨ ਦਿਨ ਤੋਂ ਚੱਲ ਰਿਹਾ ਧਰਨਾ ਪ੍ਰਦਰਸ਼ਨ ਜ਼ਿਲ੍ਹਾ ਅਧਿਕਾਰੀਆਂ ਦੇ ਵੱਲੋਂ ਸਫਾਈ ਕਰਮਚਾਰੀਆਂ ਦੀ ਮੰਗਾਂ ਮੰਨ ਲੈਣ ਤੋਂ ਬਾਅਦ ਖਤਮ ਕਰ ਦਿੱਤਾ ਗਿਆ। ਦੱਸ ਦਈਏ, ਧਰਨਾ ਖਤਮ ਹੋਣ ਤੋਂ ਬਾਅਦ ਸ਼ਹਿਰ ਵਿੱਚ ਪਾਣੀ ਅਤੇ ਸਟਰੀਟ ਲਾਈਟ ਦੀ ਬਹਾਲੀ ਕਰ ਦਿੱਤੀ ਗਈ ਹੈ, ਜਿਸ ਕਾਰਨ ਸ਼ਹਿਰ ਨਿਵਾਸੀਆਂ ਨੂੰ ਸੁੱਖ ਦਾ ਸਾਹ ਹੈ। ਪੂਰੇ ਕੂੜੇ ਦੀ ਸਮੱਸਿਆ ਦਾ ਹਜੇ ਵੀ ਸਥਾਈ ਹੱਲ ਜਿਹੜਾ ਹੈ ਉਹ ਨਹੀਂ ਹੋਇਆ ਹੈ ਤੇ ਜਾਣਕਾਰੀ ਦਿੰਦਿਆਂ ਸਫਾਈ ਕਰਮਚਾਰੀਆਂ ਦੀ ਹਮਾਇਤ ਵਿੱਚ ਉਤਰੇ ਕਾਂਗਰਸ ਵਿਧਾਇਕ ਬਰਿੰਦਰਮੀਤ ਸਿੰਘ ਪਾੜਾ ਨੇ ਦੱਸਿਆ ਹੈ ਕਿ ਨਗਰ ਕੌਂਸਲ ਦੇ ਅਧਿਕਾਰੀ ਉੱਪਰ ਹਮਲਾ ਕਰਨ ਦੇ ਦੋਸ਼ ਹੇਠ ਦੋ ਹਮਲਾਵਰਾਂ ਦੇ ਖਿਲਾਫ ਪੁਲਿਸ ਵੱਲੋਂ ਵੱਖ-ਵੱਖ ਧਾਰਾਵਾਂ ਤਹਿਤ ਡੀਡੀਆਰ ਕੱਟਣ ਤੋਂ ਬਾਅਦ ਜ਼ਿਲ੍ਹਾ ਧਰਨਾ ਸਮਾਪਤ ਕਰ ਦਿੱਤਾ ਗਿਆ। ਪੂਰੇ ਕੂੜੇ ਦੇ ਡੰਪ ਦੀ ਸਮੱਸਿਆ ਹਜੇ ਬਰਕਰਾਰ ਹੈ ਤੇ ਇਸ ਨੂੰ ਪ੍ਰਸ਼ਾਸਨਿਕ ਅਧਿਕਾਰੀਆਂ ਤੇ ਸੁੱਟ ਦਿੱਤਾ ਗਿਆ। ਜਿਹੜੀ ਜਗ੍ਹਾ ਉਹ ਦੱਸਣਗੇ, ਕੌਂਸਲ ਕਰਮਚਾਰੀ ਉੱਥੇ ਹੀ ਕੂੜਾ ਅ, ਸੁੱਟ ਆਇਆ ਕਰਨਗੇ। ਤੇ ਦੱਸ ਦੇਈਏ ਕਿ ਗੁਰਦਾਸਪੁਰ ਤੋਂ ਕਾਂਗਰਸ ਦੇ ਐਮਪੀ ਸੁਖਜਿੰਦਰ ਸਿੰਘ ਰੰਧਾਵਾ ਵੀ ਇਸ ਸਮੱਸਿਆ ਨੂੰ ਲੈ ਕੇ ਗੁਰਦਾਸਪੁਰ ਆਏ ਹੋਏ ਸਨ ਅਤੇ ਸਵੇਰ ਤੋਂ ਹੀ ਵਿਧਾਇਕ ਬਰਿੰਦਰਮੀਤ ਸਿੰਘ ਪਾੜਾ ਦੇ ਘਰ ਬੈਠੇ ਸਨ।
ਇਹ ਧਰਨਾ ਜਿਹੜਾ ਅ, ਲਾਉਣਾ ਨਹੀਂ ਸੀ ਚਾਹੁੰਦੇ ਅਸੀਂ, ਦੋ ਮਹੀਨਿਆਂ ਤੋਂ ਅਸੀਂ ਇਹਨੂੰ ਟਾਲ ਰਹੇ ਸੀ, ਪਰ ਬਾਰ-ਬਾਰ ਤਿੰਨ ਚਾਰ ਜਗ੍ਹਾ ਤੇ ਜਿੱਥੇ ਅਸੀਂ ਅ, ਜਾ ਕੇ ਪ੍ਰਬੰਧ ਕਰਦੇ ਸੀ, ਉੱਥੇ ਇੱਕ ਸ਼ਰਾਰਤੀ ਬੰਦੇ ਵੱਲੋਂ ਉੱਥੇ ਜਾ ਕੇ ਤੇ ਪ੍ਰਸ਼ਾਸਨ ਨੂੰ ਵੀ ਤੰਗ ਕੀਤਾ ਜਾਂਦਾ ਸੀਗਾ ਤੇ ਉਹ ਕੰਮ ਬੰਦ ਕਰਾਉਂਦੇ ਸੀ। ਸੋ ਇਸ ਸਬੰਧ ਦੇ ਵਿੱਚ ਇੱਕ ਮੁਲਾਜ਼ਮ ਡੀਸੀ ਸਾਹਿਬ, ਏਡੀਸੀ ਸਾਹਿਬ ਦੇ ਆਰਡਰਾਂ ਤੇ ਕਹਿਣ ਤੇ ਆਰਡਰ ਬਾਈ ਨੇਮ ਆਰਡਰ ਹੋਏ ਆ ਡਿਊਟੀ ਤੇ, ਔਰ ਉੱਥੇ ਜਾ ਕੇ ਉਹ ਕੰਮ ਲਾਇਆ, ਉਹਨਾਂ ਨੂੰ ਗਾਲਾਂ ਕੱਢੀਆਂ, ਹੱਥੀਂ ਪਏ। ਉਹਦੇ ਸਬੰਧ 'ਚ ਧਰਨਾ ਸੀ ਕਿ ਉਹਨਾਂ ਦੋਸ਼ੀਆਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਔਰ ਕੂੜੇ ਵਾਸਤੇ ਢੁਕਵੀਂ ਜਗ੍ਹਾ ਜਿਹੜੀ ਆ, ਢੁਕਵਾਂ ਪ੍ਰਬੰਧ ਡੀਸੀ ਸਾਹਿਬ ਕਰਨ, ਅਸੀਂ ਉਹਨਾਂ ਦਾ ਸਹਿਯੋਗ ਕਰਾਂਗੇ ਜਿੱਥੇ ਸਾਡੀ ਉਹ ਲੋੜ ਸਮਝਦੇ ਆ। ਸੋ ਅੱਜ ਇਹਨਾਂ ਨੇ ਉਹ ਬਾਈ ਨੇਮ ਉਹਨਾਂ ਦੋਵਾਂ ਬੰਦਿਆਂ ਦੇ ਖਿਲਾਫ ਡੀਡੀਆਰ ਕੱਟਤੀ ਆ ਤੇ ਨਾਲ ਤਿੰਨ ਚਾਰ ਅਣਪਛਾਤਿਆਂ ਤੇ ਵੀ ਕੱਟਤੀ ਆ, ਔਰ ਉਹਦੇ ਤੇ ਜੋ ਬਣਦੀ ਕਾਰਵਾਈ ਆ ਉਹ ਹੁਣ ਅੱਗੇ ਕਰਨਗੇ। ਔਰ ਜਿਹੜੀ ਰਹੀ ਗੱਲ ਕੂੜੇ ਦੀ, ਕੂੜੇ ਦੇ ਵਿੱਚ ਵੇਖੋ, ਇਹਦੇ ਤੇ ਮੈਂ ਮੇਰਾ ਉਹ ਹੈ ਨਹੀਂ ਸਿਸਟਮ ਕਿ ਅਸੀਂ ਕੂੜੇ ਤੇ ਰਾਜਨੀਤੀ ਕਰੀਏ। ਅੱਜ ਮੈਂ ਕਰ ਸਕਣਾ, ਜੋ ਅੱਜ ਸਥਿਤੀ ਬਣੀ ਹੈ ਤੇ ਰਾਜਨੀਤੀ ਜਿੰਨੀ ਮਰਜ਼ੀ ਕਰ ਲਓ, ਪਰ ਮੈਨੂੰ ਲੋਕਾਂ ਨੇ ਜਿਤਾਇਆ, ਮੈਨੂੰ ਲੋਕਾਂ ਨੇ ਵੋਟਾਂ ਪਾਈਆਂ, ਗਾਂਹ ਵੀ ਮੈਂ ਲੈਣੀਆਂ। ਰੰਧਾਵਾ ਸਾਹਿਬ ਸਵੇਰ ਦੇ ਘਰ ਸੀਗੇ, ਅਫਸਰਾਂ ਨੇ ਬੁਲਾਇਆ ਉਹਨਾਂ ਨੂੰ ਫੋਨ ਕਰਕੇ, ਉਹ ਬੈਠੇ ਸੀ ਉਹਨਾਂ ਨਾਲ, ਕਿਉਂਕਿ ਚੰਗੀ ਗੱਲ ਹੈ ਕਿ ਉਹ ਪੰਜਾਬ ਦੇ ਡਿਪਟੀ ਸੀਐਮ ਰਹੇ ਆ, ਹੋਮ ਮਿਨਿਸਟਰ ਰਹੇ ਆ, ਮੌਜੂਦਾ ਮੌਕੇ ਦੇ ਮੈਂਬਰ ਪਾਰਲੀਮੈਂਟ ਨੇ, ਉਹਨਾਂ ਦੇ ਸਾਹਮਣੇ ਸਾਰੀਆਂ ਗੱਲਾਂ ਹੋਈਆਂ। ਕੱਲ ਨੂੰ ਪ੍ਰਸ਼ਾਸਨ ਇਹ ਨਾ ਕਹੇ ਕਿ ਤੁਹਾਡੇ ਐਮਐਲਏ ਨੇ ਐਂ ਕਰਤਾ, ਤੁਹਾਡੇ ਪ੍ਰਧਾਨ ਆਖੇ ਨਹੀਂ ਲੱਗਦਾ। ਸਾਰੀਆਂ ਗੱਲਾਂ ਸਾਹਮਣੇ ਹੋਈਆਂ ਨੇ, ਵੱਡੇ ਸੀਨੀਅਰ ਦਿੱਲੀ, ਅ, ਚੰਡੀਗੜ੍ਹ ਤੱਕ ਸਾਰੇ ਅਫਸਰਾਂ ਨਾਲ ਗੱਲ ਹੋਈ ਆ, ਔਰ ਜੋ ਗੱਲਾਂ ਅਸਲੀਅਤ ਸਾਹਮਣੇ ਆਈਆਂ ਉੱਥੇ ਅਫਸਰਾਂ ਦੇ, ਔਰ ਜੋ ਗੱਲਾਂ ਕਈ ਅਫਸਰਾਂ ਨੂੰ ਵੀ ਇਹ ਗੱਲ ਗੁੰਮਰਾਹ ਕੀਤਾ ਜਾ ਰਿਹਾ ਸੀ ਵੀ ਕੀ ਚੱਲ ਰਿਹਾ, ਰੰਧਾਵਾ ਸਾਹਿਬ ਨੂੰ ਵੀ ਇਹ ਪਤਾ ਨਹੀਂ ਸੀ। ਜਦੋਂ ਇੱਥੇ ਆਇਆ, ਸਾਰਿਆਂ ਨੇ ਕਿਹਾ ਵੀ ਆਹ ਗੱਲਾਂ ਦਾ ਤੇ ਪਤਾ ਹੀ ਨਹੀਂ ਸੀਗਾ ਤੇ ਇਹਦੇ ਬਿਲਕੁਲ ਰਾਜਨੀਤੀ ਹੋ ਰਹੀ ਆ। ਔਰ ਇਸ ਕਰਕੇ ਰੰਧਾਵਾ ਸਾਹਿਬ ਨੇ ਵਿੱਚ ਵੀ ਇੰਟਰਵੇਨ ਕਰਕੇ, because he is a member parliament of Gurdaspur, ਉਹਨਾਂ ਨੇ ਵਿੱਚ ਕਰਕੇ ਇੰਟਰਵੇਨ ਹੋ ਕੇ ਸਾਰਾ ਕਰਾਇਆ ਔਰ ਇਹ ਇਸ਼ੂ ਜਿਹੜਾ ਅਸੀਂ ਸਮਾਪਤ ਕਰ ਰਹੇ ਹਾਂ। ਕੂੜਾ ਜਿਹੜਾ ਕਮੇਟੀ ਘਰ ਰਹੇਗਾ, ਕਿਤੇ ਅਸੀਂ ਇਹਨੂੰ ਸੁੱਟਾਂਗੇ ਨਹੀਂ, ਔਰ ਜੋ ਏਡੀਸੀ ਸਾਹਿਬ ਤੇ ਡੀਸੀ ਸਾਹਿਬ ਕਰਕੇ ਇਹਦਾ ਹੱਲ ਹੱਲ ਕੱਢਣਗੇ, ਅਸੀਂ ਉਹਨਾਂ ਦੇ ਨਾਲ। ਮੈਂ ਪ੍ਰਧਾਨ ਜੀ ਉਹਨਾਂ ਰਿਕੁਐਸਟ ਕਰਤੀ ਆ ਕਿ ਹੁਣੇ ਪਾਣੀ ਵੀ ਛੱਡ ਦਿਓ ਤੇ ਲਾਈਟਾਂ ਵੀ ਛੱਡ ਦਿਓ। ਜਿਹੜੇ ਮੁਲਾਜ਼ਮ ਨੂੰ ਕੁੱਟ ਪਈ ਆ, ਉਹਦਾ ਕੀ ਕਸੂਰ ਸੀ? ਤਨਖਾਹ ਉਹਨੂੰ ਕੁੱਟ ਪੈਣ ਦੀ ਥੋੜੀ ਮਿਲਦੀ ਆ। ਉਹ ਡੀਸੀ ਸਾਹਿਬ ਦੱਸ ਸਕਦੇ ਆ ਵੀ ਤਿੰਨ ਦਿਨ ਇਹ ਡਿਲੇ ਜਿਹੜੀ ਅੱਜ ਡੀਡੀਆਰ ਕੱਟੀ, ਉਦੋਂ ਹੀ ਕੱਟ ਦਿੰਦੇ ਤੇ ਲੋਕ ਪਰੇਸ਼ਾਨ ਨਾ ਹੁੰਦੇ। ਇਹਦਾ ਜਵਾਬ ਤੇ ਡੀਸੀ ਸਾਹਿਬ ਦੇਣਗੇ, ਮੈਂ ਨਹੀਂ ਦੇ ਸਕਦਾ।